ਹਾਂਜੀ, ਪਿਛਲੇ ਦਿਨੀ ਜਿਵੇਂ ਕਿ ਸਾਰਿਆਂ ਨੂੰ ਪਤਾ ਹੈ, ਪਟਿਆਲੇ ਦਾ ਇੱਕ ਕੇਸ ਬਹੁਤ ਹੀ ਹਾਈਲਾਈਟ ਹੋਇਆ ਹੈ। ਉਸ ਤੋਂ ਬਾਅਦ ਅਸੀਂ ਥੋੜ੍ਹੀ ਜਿਹੀ ਕੇਕ ਦੀ ਸੈਂਪਲਿੰਗ ਵਧਾਈ। ਲੁਧਿਆਣੇ 'ਚ ਅਸੀਂ ਨੌ ਬੇਕਰੀਜ਼ ਤੋਂ ਮੋਸਟਲੀ ਜਿਹੜੇ ਕਿ ਮੈਨੂਫੈਕਚਰ ਕਰ ਰਹੀਆਂ ਸੀ ਕੇਕ, ਉਹਨਾਂ ਤੋਂ ਸੈਂਪਲ ਲਿੱਤੇ, ਉਹਨਾਂ ਦੀ ਇੰਸਪੈਕਸ਼ਨਸ ਕੀਤੀਆਂ ਅਤੇ ਉਹਨਾਂ 'ਚੋਂ ਤਿੰਨ ਸੈਂਪਲ ਜਿਹੜੇ ਆਏ ਫੇਲ ਆਏ ਨੇ।
ਮੈਡਮ, ਹੋਰ ਵੀ ਕੋਈ ਕਿਸੇ ਤਰ੍ਹਾਂ ਦੇ ਕੋਈ ਸੈਂਪਲ ਲਿੱਤੇ ਗਏ ਨੇ ਕੇਕ ਤੋਂ ਇਲਾਵਾ ਕੁਛ?
ਜਿਵੇਂ ਕਿ ਮੌਸਮ ਬਦਲ ਰਿਹਾ ਅਤੇ ਤੁਹਾਨੂੰ ਜਾਣਦੇ ਹੋ ਕਿ ਨਵਰਾਤਰੇ ਨਿਕਲੇ ਨੇ, ਅਸੀਂ ਨਵਰਾਤਰੇ ਦੇ ਜਿਹੜਾ ਸਮਾਨ ਯੂਜ਼ ਹੁੰਦਾ ਉਹਦੇ ਵੀ ਅਸੀਂ ਸੈਂਪਲ ਲਿੱਤੇ ਪਿਛਲੇ ਦਿਨਾਂ ਵਿੱਚ, ਅਤੇ ਉਹਨਾਂ ਵਿੱਚੋਂ ਵੀ ਆਟੇ ਦੇ ਦੋ ਸੈਂਪਲ ਜਿਹੜੇ ਮਿਸਬ੍ਰੈਂਡਡ ਆਏ ਨੇ, ਅਤੇ ਇਸ ਤੋਂ ਇਲਾਵਾ ਅਸੀਂ ਚੋਕਲੇਟ ਦੀ ਵੀ ਇੱਕ ਮੈਨੂਫੈਕਚਰਿੰਗ ਫੈਕਟਰੀ ਚੈੱਕ ਕੀਤੀ ਹੈ।
ਮੈਡਮ, ਜਿਵੇਂ ਕੇਕ ਦੇ ਸੈਂਪਲ ਫੇਲ ਆਏ ਨੇ, ਉਹਨਾਂ 'ਚ ਅਗਲੀ ਕਾਰਵਾਈ ਕੀ ਕੀਤੀ ਜਾਵੇਗੀ ਹੁਣ ਉਹਨਾਂ 'ਤੇ?
ਕੋਈ ਵੀ ਸੈਂਪਲ ਜਦੋਂ ਫੇਲ ਆਉਂਦਾ, Food Safety Standard Act two thousand six ਦੇ ਅਨੁਸਾਰ ਪਹਿਲੇ ਅਸੀਂ ਨੋਟਿਸ ਕੱਢਦੇ ਹਾਂ, ਇੱਕ ਮੌਕਾ ਦਿੰਦੇ ਹਾਂ ਕੇਕ ਬਣਾਉਣ ਵਾਲੇ ਨੂੰ ਜਾਂ ਜਿਹੜੀ ਵੀ ਚੀਜ਼ ਆ ਰਹੀ ਹੈ ਉਹਦੇ ਮੈਨੂਫੈਕਚਰਰ ਨੂੰ ਜਾਂ ਵੇਚਣ ਵਾਲੇ ਨੂੰ, ਉਹ ਉਹਨੂੰ ਰੀਚੈਕ ਕਰਾ ਸਕਦਾ ਸਾਡੀ ਰੈਫਰਲ ਲੈਬ ਤੋਂ, ਗਾਜ਼ੀਆਬਾਦ ਤੋਂ, ਅਤੇ ਉਸ ਤੋਂ ਬਾਅਦ ਜੇ ਉਹ ਫੇਲ ਆਉਂਦਾ ਅਤੇ ਉਹਦੀ ਰਿਪੋਰਟ ਨੂੰ ਫਾਈਨਲ ਸਮਝ ਕੇ ਉਹਦਾ ਕੇਸ ਐਡਜੂਡੀਕੇਟਿੰਗ ਕੋਰਟ ਜਾਂ ਸੀ ਜੀ ਐਮ ਕੋਰਟ, ਜਿਸ ਤਰ੍ਹਾਂ ਦਾ ਫੇਲ ਹੈ ਉਸ ਹਿਸਾਬ ਨਾਲ ਲਗਾ ਦਿੱਤਾ ਜਾਂਦਾ ਹੈ। ਹਾਂਜੀ, ਪਿਛਲੇ ਦਿਨੀ ਜਿਵੇਂ ਕਿ ਸਾਰਿਆਂ ਨੂੰ ਪਤਾ ਹੈ, ਪਟਿਆਲੇ ਦਾ ਇੱਕ ਕੇਸ ਬਹੁਤ ਹੀ ਹਾਈਲਾਈਟ ਹੋਇਆ ਹੈ। ਉਸ ਤੋਂ ਬਾਅਦ ਅਸੀਂ ਥੋੜ੍ਹੀ ਜਿਹੀ ਕੇਕ ਦੀ ਸੈਂਪਲਿੰਗ ਵਧਾਈ। ਲੁਧਿਆਣੇ 'ਚ ਅਸੀਂ ਨੌ ਬੇਕਰੀਜ਼ ਤੋਂ ਮੋਸਟਲੀ ਜਿਹੜੇ ਕਿ ਮੈਨੂਫੈਕਚਰ ਕਰ ਰਹੀਆਂ ਸੀ ਕੇਕ, ਉਹਨਾਂ ਤੋਂ ਸੈਂਪਲ ਲਿੱਤੇ, ਉਹਨਾਂ ਦੀ ਇੰਸਪੈਕਸ਼ਨਸ ਕੀਤੀਆਂ ਅਤੇ ਉਹਨਾਂ 'ਚੋਂ ਤਿੰਨ ਸੈਂਪਲ ਜਿਹੜੇ ਆਏ ਫੇਲ ਆਏ ਨੇ।
ਮੈਡਮ, ਹੋਰ ਵੀ ਕੋਈ ਕਿਸੇ ਤਰ੍ਹਾਂ ਦੇ ਕੋਈ ਸੈਂਪਲ ਲਿੱਤੇ ਗਏ ਨੇ ਕੇਕ ਤੋਂ ਇਲਾਵਾ ਕੁਛ?
ਜਿਵੇਂ ਕਿ ਮੌਸਮ ਬਦਲ ਰਿਹਾ ਅਤੇ ਤੁਹਾਨੂੰ ਜਾਣਦੇ ਹੋ ਕਿ ਨਵਰਾਤਰੇ ਨਿਕਲੇ ਨੇ, ਅਸੀਂ ਨਵਰਾਤਰੇ ਦੇ ਜਿਹੜਾ ਸਮਾਨ ਯੂਜ਼ ਹੁੰਦਾ ਉਹਦੇ ਵੀ ਅਸੀਂ ਸੈਂਪਲ ਲਿੱਤੇ ਪਿਛਲੇ ਦਿਨਾਂ ਵਿੱਚ, ਅਤੇ ਉਹਨਾਂ ਵਿੱਚੋਂ ਵੀ ਆਟੇ ਦੇ ਦੋ ਸੈਂਪਲ ਜਿਹੜੇ ਮਿਸਬ੍ਰੈਂਡਡ ਆਏ ਨੇ, ਅਤੇ ਇਸ ਤੋਂ ਇਲਾਵਾ ਅਸੀਂ ਚੋਕਲੇਟ ਦੀ ਵੀ ਇੱਕ ਮੈਨੂਫੈਕਚਰਿੰਗ ਫੈਕਟਰੀ ਚੈੱਕ ਕੀਤੀ ਹੈ।
ਮੈਡਮ, ਜਿਵੇਂ ਕੇਕ ਦੇ ਸੈਂਪਲ ਫੇਲ ਆਏ ਨੇ, ਉਹਨਾਂ 'ਚ ਅਗਲੀ ਕਾਰਵਾਈ ਕੀ ਕੀਤੀ ਜਾਵੇਗੀ ਹੁਣ ਉਹਨਾਂ 'ਤੇ?
ਕੋਈ ਵੀ ਸੈਂਪਲ ਜਦੋਂ ਫੇਲ ਆਉਂਦਾ, Food Safety Standard Act two thousand six ਦੇ ਅਨੁਸਾਰ ਪਹਿਲੇ ਅਸੀਂ ਨੋਟਿਸ ਕੱਢਦੇ ਹਾਂ, ਇੱਕ ਮੌਕਾ ਦਿੰਦੇ ਹਾਂ ਕੇਕ ਬਣਾਉਣ ਵਾਲੇ ਨੂੰ ਜਾਂ ਜਿਹੜੀ ਵੀ ਚੀਜ਼ ਆ ਰਹੀ ਹੈ ਉਹਦੇ ਮੈਨੂਫੈਕਚਰਰ ਨੂੰ ਜਾਂ ਵੇਚਣ ਵਾਲੇ ਨੂੰ, ਉਹ ਉਹਨੂੰ ਰੀਚੈਕ ਕਰਾ ਸਕਦਾ ਸਾਡੀ ਰੈਫਰਲ ਲੈਬ ਤੋਂ, ਗਾਜ਼ੀਆਬਾਦ ਤੋਂ, ਅਤੇ ਉਸ ਤੋਂ ਬਾਅਦ ਜੇ ਉਹ ਫੇਲ ਆਉਂਦਾ ਅਤੇ ਉਹਦੀ ਰਿਪੋਰਟ ਨੂੰ ਫਾਈਨਲ ਸਮਝ ਕੇ ਉਹਦਾ ਕੇਸ ਐਡਜੂਡੀਕੇਟਿੰਗ ਕੋਰਟ ਜਾਂ ਸੀ ਜੀ ਐਮ ਕੋਰਟ, ਜਿਸ ਤਰ੍ਹਾਂ ਦਾ ਫੇਲ ਹੈ ਉਸ ਹਿਸਾਬ ਨਾਲ ਲਗਾ ਦਿੱਤਾ ਜਾਂਦਾ ਹੈ। ਹਾਂਜੀ, ਪਿਛਲੇ ਦਿਨੀ ਜਿਵੇਂ ਕਿ ਸਾਰਿਆਂ ਨੂੰ ਪਤਾ ਹੈ, ਪਟਿਆਲੇ ਦਾ ਇੱਕ ਕੇਸ ਬਹੁਤ ਹੀ ਹਾਈਲਾਈਟ ਹੋਇਆ ਹੈ। ਉਸ ਤੋਂ ਬਾਅਦ ਅਸੀਂ ਥੋੜ੍ਹੀ ਜਿਹੀ ਕੇਕ ਦੀ ਸੈਂਪਲਿੰਗ ਵਧਾਈ। ਲੁਧਿਆਣੇ 'ਚ ਅਸੀਂ ਨੌ ਬੇਕਰੀਜ਼ ਤੋਂ ਮੋਸਟਲੀ ਜਿਹੜੇ ਕਿ ਮੈਨੂਫੈਕਚਰ ਕਰ ਰਹੀਆਂ ਸੀ ਕੇਕ, ਉਹਨਾਂ ਤੋਂ ਸੈਂਪਲ ਲਿੱਤੇ, ਉਹਨਾਂ ਦੀ ਇੰਸਪੈਕਸ਼ਨਸ ਕੀਤੀਆਂ ਅਤੇ ਉਹਨਾਂ 'ਚੋਂ ਤਿੰਨ ਸੈਂਪਲ ਜਿਹੜੇ ਆਏ ਫੇਲ ਆਏ ਨੇ।
ਮੈਡਮ, ਹੋਰ ਵੀ ਕੋਈ ਕਿਸੇ ਤਰ੍ਹਾਂ ਦੇ ਕੋਈ ਸੈਂਪਲ ਲਿੱਤੇ ਗਏ ਨੇ ਕੇਕ ਤੋਂ ਇਲਾਵਾ ਕੁਛ?
ਅ, ਜਿਵੇਂ ਕਿ ਮੌਸਮ ਬਦਲ ਰਿਹਾ ਤੇ ਤੁਹਾਨੂੰ ਜਾਣਦੇ ਹੋ ਕਿ ਨਵਰਾਤਰੇ ਨਿਕਲੇ ਨੇ, ਅਸੀਂ ਨਵਰਾਤਰੇ ਦੇ ਅ, ਜਿਹੜਾ ਸਮਾਨ ਯੂਜ਼ ਹੁੰਦਾ ਉਹਦੇ ਵੀ ਅਸੀਂ ਸੈਂਪਲ ਲਿੱਤੇ ਪਿਛਲੇ ਦਿਨਾਂ ਵਿੱਚ, ਤੇ ਉਹਨਾਂ ਵਿੱਚੋਂ ਵੀ ਆਟੇ ਦੇ ਦੋ ਸੈਂਪਲ ਜਿਹੜੇ ਮਿਸਬ੍ਰਾਂਡਡ ਆਏ ਨੇ, ਤੇ ਇਸ ਤੋਂ ਇਲਾਵਾ ਅਸੀਂ ਚਾਕਲੇਟ ਦੀ ਵੀ ਇੱਕ ਮੈਨੂਫੈਕਚਰਿੰਗ ਫੈਕਟਰੀ ਚੈੱਕ ਕੀਤੀ ਹੈ।
ਤਾਂ ਮੈਡਮ, ਜਿਵੇਂ ਕੇਕ ਦੇ ਸੈਂਪਲ ਫੇਲ ਆਏ ਨੇ, ਉਹਨਾਂ 'ਚ ਅਗਲੀ ਕਾਰਵਾਈ ਕੀ ਕੀਤੀ ਜਾਵੇਗੀ ਹੁਣ ਉਹਨਾਂ ਤੇ?
ਕੋਈ ਵੀ ਸੈਂਪਲ ਜਦੋਂ ਫੇਲ ਆਉਂਦਾ ਹੈ, ਫੂਡ ਸੇਫਟੀ ਸਟੈਂਡਰਡ ਐਕਟ ਦੋ ਹਜ਼ਾਰ ਛੇ ਦੇ ਅਨੁਸਾਰ ਪਹਿਲੇ ਅਸੀਂ ਨੋਟਿਸ ਕੱਢਦੇ ਹਾਂ, ਇੱਕ ਮੌਕਾ ਦਿੰਦੇ ਹਾਂ ਕੇਕ ਬਣਾਉਣ ਵਾਲੇ ਨੂੰ ਜਾਂ ਜਿਹੜੀ ਵੀ ਚੀਜ਼ ਆ ਰਹੀ ਹੈ ਉਹਦੇ ਮੈਨੂਫੈਕਚਰਰ ਨੂੰ ਜਾਂ ਵੇਚਣ ਵਾਲੇ ਨੂੰ, ਉਹ ਉਹਨੂੰ ਰੀਚੈਕ ਕਰਾ ਸਕਦਾ ਹੈ ਸਾਡੀ ਰੈਫਰਲ ਲੈਬ ਤੋਂ ਗਾਜ਼ੀਆਬਾਦ ਤੋਂ। ਤੇ ਉਸ ਤੋਂ ਬਾਅਦ ਜੇ ਉਹ ਫੇਲ ਆਉਂਦਾ ਹੈ ਤੇ ਉਹਦੀ ਰਿਪੋਰਟ ਨੂੰ ਫਾਈਨਲ ਸਮਝ ਕੇ ਉਹਦਾ ਕੇਸ ਐਡਜੂਡੀਕੇਟਿੰਗ ਕੋਰਟ ਜਾਂ ਸੀ ਜੀ ਐਮ ਕੋਰਟ, ਜਿਸ ਤਰ੍ਹਾਂ ਦਾ ਫੇਲ ਹੈ ਉਸ ਹਿਸਾਬ ਨਾਲ ਲਗਾ ਦਿੱਤਾ ਜਾਂਦਾ ਹੈ।